ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਅੱਜ ਸਾਡੀ ਵੀਡੀਓ ਹੋਣ ਵਾਲੀ ਹੈ ਸਿਰਫ ਰੈਡੀਮੇਡ ਕੱਪੜਿਆਂ ਦੀ, ਲੇਡੀਜ਼ ਗਾਊਨਸ ਦੀ, ਸੂਟਾਂ ਦੀ। ਕੁਝ ਵੀ ਤੁਸੀਂ ਲੈਣਾ ਹੈ, ਤੁਸੀਂ ਲੁਧਿਆਣੇ ਦੇ ਫੈਸ਼ਨ ਕਿੰਗ ਵਿੱਚ ਆ ਸਕਦੇ ਹੋ ਜੀ। ਤਾਂ ਦੇਖੋ ਜੀ, ਇੱਥੇ ਸਾਨੂੰ ਇਸ ਤਰ੍ਹਾਂ ਦੇ ਦੁਪੱਟੇ ਵੀ ਮਿਲ ਜਾਣਗੇ, ਜਿਹੜੇ ਮਤਲਬ ਇਦਾਂ ਦੇ ਫੈਂਸੀ ਦੁਪੱਟੇ ਹੈ, ਕਾਟਨ ਦੇ ਦੁਪੱਟੇ ਹੈ, ਆਹ ਨੈਟ ਦੇ ਦੁਪੱਟੇ ਹੈ, ਬਹੁਤ ਹੀ ਜ਼ਿਆਦਾ ਵਧੀਆ। ਆਹ ਸਿਰਫ ਇੱਕ ਸੌ ਅੱਸੀ ਰੁਪਏ ਇੱਦਾਂ ਮਤਲਬ ਦੋ ਸੌ ਰੁਪਏ ਦੀ ਰੇਂਜ ਵਿੱਚ ਸੀਗਾ। ਨੈਟ ਵਾਲਾ ਦੁਪੱਟਾ ਬਹੁਤ ਹੀ ਚੌੜਾ, ਇਹਨੂੰ ਗੋਟਾ ਲੱਗਿਆ ਹੋਇਆ ਹੈ ਰੈੱਡ ਕਲਰ ਦਾ, ਗ੍ਰੀਨ ਕਲਰ ਦਾ, ਮਤਲਬ ਇਸ ਤਰ੍ਹਾਂ ਪੂਰੇ ਹੈਂਗਰਸ ਵਿੱਚ ਦੁਪੱਟੇ ਟੰਗੇ ਹੋਏ ਨੇ, ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਦੇ ਸੀਗੇ। ਤਾਂ ਨੈਟ ਦੇ ਵੀ ਸੀਗੇ, ਜਿਹੜੇ ਮਰਜ਼ੀ ਆਪਣੀ ਚੁਆਇਸ ਦੇ ਤੁਸੀਂ ਇੱਥੋਂ ਦੁਪੱਟੇ ਲੈ ਸਕਦੇ ਹੋ। ਆਹ ਦੇਖੋ, ਆਹ ਡੇਲੀ ਵੀਅਰ ਵਾਲੇ ਆ, ਜਿਵੇਂ ਕਾਟਨ ਦੇ ਹੋਏ। ਤਾਂ ਆਹ ਦੇਖੋ, ਆਹ ਇੱਦਾਂ ਮਤਲਬ ਨਾਈਟੀਆਂ ਟੰਗੀਆਂ ਸੀਗੀਆਂ ਸਾਈਡ ਤੇ ਇਵੇਂ। ਆਹ ਆਹ ਗਾਊਨ ਜਿਹਾ ਸੀਗਾ, ਬੜਾ ਹੀ ਪਿਆਰਾ ਸੀਗਾ ਆਹ ਵਾਲਾ, ਮਤਲਬ ਨਾਈਟੀ ਟਾਈਪ ਸੀਗਾ। ਇਹ ਸੀਗਾ ਜੀ ਦੋ ਸੌ ਪੰਜ ਰੁਪਏ ਦਾ ਸਿਰਫ। ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈ, ਇਸ ਨੂੰ ਐਜ਼ ਏ ਅਸੀਂ ਗਾਊਨ ਵੀ ਘਰਾਂ ਪਾ ਸਕਦੇ ਹਾਂ। ਬਿਲਕੁਲ ਲਹਿਰੀਆ ਟਾਈਪ ਕੱਪੜਾ ਸੀਗਾ, ਸਾਟਨ ਵਾਲਾ, ਬਹੁਤ ਹੀ ਸੋਹਣਾ, ਮਤਲਬ ਐਨ ਵਧੀਆ ਸੀਗਾ ਔਰ ਸਿਰਫ ਔਰ ਸਿਰਫ ਦੋ ਸੌ ਪੰਜ ਰੁਪਏ ਦੀ ਰੇਂਜ ਵਿੱਚ ਸੀਗਾ। ਤਾਂ ਬਹੁਤ ਹੀ ਪਿਆਰਾ, ਮਤਲਬ ਇੱਦਾਂ ਬੈਲਟ ਲੱਗੀ ਹੋਈ ਸੀਗੀ, ਉਹ ਮਤਲਬ ਲੈਸ ਜਿਹੀ ਲੱਗੀ ਹੋਈ ਹੈ ਸਾਈਡ 'ਤੇ, ਬਹੁਤ ਹੀ ਸੋਹਣਾ ਬਲੈਕ ਕਲਰ ਇਹਦਾ ਬੇਸ ਸੀਗਾ, ਇਸ ਤਰ੍ਹਾਂ ਫਲਾਵਰ ਵਿੱਚ ਬਣੇ ਹੋਏ ਸੀਗੇ ਤੇ ਬੱਦੀ ਵੀ ਸੀਗੀ ਇੱਦਾਂ ਟਾਈਟ ਕਰਨ ਵਾਸਤੇ, ਅਗਰ ਤੁਸੀਂ ਟਾਈਟ ਕਰਨਾ ਹੋ। ਘਰ ਪਾਉਣ ਵਾਸਤੇ ਬਹੁਤ ਹੀ ਵਧੀਆ ਆਪਸ਼ਨ ਸੀਗੇ, ਮੈਨੂੰ ਬੜਾ ਪਸੰਦ ਆਇਆ, ਮੈਂ ਇਹਨੂੰ ਲੈਂਦੀ ਲੈਂਦੀ ਹੀ ਰਹਿ ਗਈ। ਕੋਈ ਨਹੀਂ, ਨੈਕਸਟ ਟਾਈਮ ਜਾਊਂਗੀ ਤਾਂ ਇਸ ਨੂੰ ਮੈਂ ਜ਼ਰੂਰ ਲੈ ਕੇ ਆਊਂਗੀ, ਮੈਨੂੰ ਬਹੁਤ ਹੀ ਵਧੀਆ ਲੱਗਿਆ ਇਹ ਵਾਲਾ। ਤਾਂ ਦੇਖੋ ਜੀ, ਇਸ ਪਾਸੇ ਸਾਰੀਆਂ ਮਤਲਬ ਨਾਈਟੀਆਂ ਹੀ ਟੰਗੀਆਂ ਹੋਈਆਂ ਨੇ, ਜਿਵੇਂ ਲੇਡੀਜ਼ ਜ਼ਿਆਦਾ ਗਰਮੀ ਵਿੱਚ ਇੱਦਾਂ ਹੁੰਦਾ ਨਾ, ਘਰ ਪਾਉਣ ਵਾਸਤੇ ਸਹੀ ਰਹਿੰਦੀ ਆ, ਕੰਫਰਟੇਬਲ ਰਹਿੰਦਾ ਇਹਦੇ ਵਿੱਚ। ਆ ਦੇਖੋ, ਇੱਦਾਂ ਕਾਟਨ ਦੀਆਂ ਏ, ਸਾਟਨ ਦੀਆਂ ਏ, ਸਾਰੀਆਂ ਮਤਲਬ ਮਿਕਸ ਸੀਗੀਆਂ ਔਰ ਸਭਨਾਂ ਦਾ ਰੇਟ ਵੀ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਵਿੱਚ ਹੈ। ਸਾਰੀਆਂ ਮਤਲਬ ਤਿੰਨ ਸੌ ਚਾਰ ਸੌ ਦੀ ਰੇਂਜ ਵਿੱਚ ਇੱਦਾਂ ਸੀਗੀਆਂ, ਮਤਲਬ ਬਹੁਤ ਹੀ ਜ਼ਿਆਦਾ ਮਹਿੰਗੀਆਂ ਨਹੀਂ ਸੀਗੀਆਂ, ਹੈ ਨਾ। ਤਾਂ ਚਲੋ ਜੀ, ਹੁਣ ਅਸੀਂ ਵੱਧਦੇ ਹਾਂ ਗਾਊਨਸ ਵਾਲੇ ਸੈਕਸ਼ਨ ਵਿੱਚ। ਆਹ ਦੇਖੋ, ਪਰਪਲ ਕਲਰ ਦਾ ਗਾਊਨ ਹੈ, ਬਹੁਤ ਹੀ ਸੋਹਣਾ, ਲੌਂਗ ਪੂਰਾ ਐਨ ਵਧੀਆ ਔਰ ਰੇਂਜ ਵੀ ਇਸਦੀ ਜ਼ਿਆਦਾ ਨਹੀਂ ਹੈ। ਤੁਸੀਂ ਸਟਿੱਕਰ ਤੇ ਦੇਖ ਹੀ ਲਿਆ ਹੋਵੇਗਾ ਔਰ ਮੈਂ ਵੀਡੀਓ ਵਿੱਚ ਪਹਿਲਾਂ ਵੀ ਦੱਸਿਆ ਹੈ ਜੀ, ਇਹ ਵਾਲੀ ਦੁਕਾਨ ਫਿਕਸ ਪ੍ਰਾਈਸ ਸ਼ਾਪ ਹੈ ਔਰ ਇਸ ਦਾ ਐਡਰੈਸ ਹੈ ਜੀ ਸ਼ੇਰਪੁਰ ਮਾਰਕੀਟ ਲੁਧਿਆਣੇ ਵਿੱਚ ਹੈ ਜੀ ਇਹ ਵਾਲੀ। ਤੇ ਲੋਕਾਂ ਨੂੰ ਨਾ ਬਹੁਤ ਜ਼ਿਆਦਾ ਭੁਲੇਖਾ ਪੈਂਦਾ ਏ, ਤੇ ਇੱਕ ਹੈ ਜੀ ਸ਼ੇਰਪੁਰ ਚੌਂਕ, ਜੋ ਕਿ ਹੈ ਜੀ ਉੱਧਰ ਆਪਣਾ ਅਪੋਲੋ ਹੋਸਪਿਟਲ ਸਾਈਡ, ਤੇ ਇਹ ਜਿਹੜਾ ਫੈਸ਼ਨ ਕਿੰਗ ਹੈ ਜੀ, ਇਹ ਜੀ ਸ਼ੇਰਪੁਰ ਮਾਰਕੀਟ ਵਿੱਚ ਹੈ। ਤਾਂ ਦੇਖੋ ਜੀ, ਆਹ ਰੈੱਡ ਕਲਰ ਦਾ ਬਹੁਤ ਹੀ ਸੋਹਣਾ ਗਾਊਨ ਸੀਗਾ, ਇਹਦੀ ਪ੍ਰਾਈਜ਼ ਸੀਗਾ, ਆ ਦੇਖ ਲਿਆ ਨਾ ਤੁਸੀਂ ਟੈਗ, ਦੇਖੋ ਕਿਸ ਤਰ੍ਹਾਂ ਮਤਲਬ ਐਨ ਪੂਰਾ ਟ੍ਰਿਪਲ ਫੋਰ ਲੇਅਰ ਵਿੱਚ ਬਣਿਆ ਹੁੰਦਾ ਹੈ ਜੀ ਨੈਟ ਦਾ, ਬਹੁਤ ਹੀ ਵਧੀਆ।
ਜਿਹੜੇ ਮਤਲਬ ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਤੱਕ ਦੇ ਗਾਊਨ ਆਉਂਦੇ ਨੇ ਨਾ ਉੱਧਰ ਆਪਣੇ ਤੁਹਾਡੇ ਏਰੀਏ ਵਿੱਚ ਸ਼ਾਇਦ, ਤਾਂ ਇੱਥੇ ਤੁਹਾਨੂੰ ਅੱਧੋ ਅੱਧ ਰੇਟ ਵਿੱਚ ਮਿਲਣਗੇ ਜੀ। ਤਾਂ ਜੀ ਇੱਥੇ ਲੇਡੀਜ਼ ਦੇ ਵੀ ਵੱਡੇ ਗਾਊਨ ਸੀਗੇ, ਜਿਵੇਂ ਇੱਦਾਂ ਹੈਂਗਰ ਵਿੱਚ ਪੂਰੀ ਡਰੈਸਿਸ ਆ ਟੰਗੀਆਂ ਹੋਈਆਂ ਨੇ। ਜਿਵੇਂ ਆਹ ਦੇਖੋ, ਇੱਕ ਲਾਈਟ ਕਲਰ ਦਾ ਗਾਊਨ ਹੈ, ਇਹ ਬੜਾ ਅੱਜ ਕੱਲ੍ਹ ਟਰੈਂਡ ਵਿੱਚ ਹੈ। ਇਸ ਤਰ੍ਹਾਂ ਮਤਲਬ ਸਾਈਡਾਂ ਤੇ ਨਾ ਐਜ਼ ਏ ਦੁਪੱਟਾ ਕਹਿ ਲਓ ਇਸ ਨੂੰ, ਇੱਦਾਂ ਨਾ ਲਮਕਿਆ ਹੁੰਦਾ ਹੈ ਸਾਈਡ ਤੇ। ਤੇ ਪੂਰਾ ਇਹਨਾਂ ਕੋਲ ਨਾ ਬਾਹਾਂ ਅਗਰ ਤੁਸੀਂ ਲਗਵਾਉਣੀਆਂ ਹੋ ਨਾ, ਬਾਹਾਂ ਦੀ ਆਪਸ਼ਨ ਵੀ ਹੁੰਦੀ ਹੈ, ਉਸ ਦਾ ਕੋਈ ਚਾਰਜ ਨਹੀਂ ਹੁੰਦਾ। ਤਾਂ ਦੇਖੋ, ਲਾਈਟ ਕਲਰ ਦਾ ਸੀਗਾ ਪੂਰਾ, ਇਸ 'ਤੇ ਨਾ ਵਰਕ ਬਣਿਆ ਪਿਆ ਏ, ਪੂਰਾ ਵਰਕ ਹੋਇਆ ਵਾ, ਐਨ ਪੂਰਾ ਹੈਵੀ ਸੀਗਾ ਇਹ ਵਾਲਾ, ਬਹੁਤ ਹੀ ਸੋਹਣਾ ਲਾਈਟ ਕਲਰ ਦਾ। ਇੱਦਾਂ ਦੇ ਵੀ ਲੇਡੀਜ਼ ਕੁੜੀਆਂ ਬਹੁਤ ਜ਼ਿਆਦਾ ਪਸੰਦ ਕਰਦੀਆਂ ਨੇ। ਤਾਂ ਇੱਧਰ ਮੇਰੀ ਬੇਟੀ ਦੇਖ ਰਹੀ ਹੈ ਦੁਪੱਟੇ। ਤਾਂ ਇੱਧਰ ਮੈਂ ਸਾਰੇ ਗਾਊਨ ਮਤਲਬ ਸਾਰੇ ਹੀ ਕੱਢਣੇ ਤਾਂ ਬਹੁਤ ਜ਼ਿਆਦਾ ਔਖੇ ਹੈ ਜੀ ਵੀਡੀਓ ਵਿੱਚ ਦਿਖਾਉਣੇ, ਮੈਂ ਤੁਹਾਨੂੰ ਥੋੜ੍ਹੇ ਜਿਹੇ ਹੀ ਦਿਖਾਵਾਂਗੀ। ਆਹ ਦੇਖੋ, ਇੱਕ ਯੈਲੋ ਕਲਰ ਦਾ ਏ, ਇਹ ਵੀ ਪੂਰਾ ਇਸ 'ਤੇ ਨਾ ਵਰਕ ਹੋਇਆ ਵਾ ਪੂਰਾ ਐਨ, ਨਾਲ ਇਸਦੇ ਦੁਪੱਟਾ ਸੀਗਾ, ਪੂਰਾ ਲੌਂਗ ਵਨ ਪੀਸ ਪੂਰੀ ਡਰੈਸ ਆਵੇਗੀ ਜੀ, ਬਹੁਤ ਹੀ ਸੋਹਣਾ। ਤੇ ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ ਗਾਊਨਸ ਦੀਆਂ, ਲਾਈਟ ਕਲਰ ਵੀ ਹੈਗੇ ਨੇ ਤੇ ਫਿਰ ਡਾਰਕ ਕਲਰ ਵੀ ਹੈਗੇ ਨੇ, ਉਹ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਇੱਥੋਂ ਲੈ ਸਕਦੇ ਹੋ। ਮਤਲਬ ਕਹਿਣ ਤੋਂ ਭਾਵ ਕਿ ਅਗਰ ਕਿਸੇ ਨੇ ਮੈਰਿਜ ਦੀ Shopping ਕਰਨੀ ਹੋਵੇ ਤੇ Ludhiane ਵਿੱਚ ਤੁਸੀਂ ਆਉਣਾ ਹੋਵੇ, ਤੁਹਾਨੂੰ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਕਿੱਥੇ ਆਈਏ, ਤਾਂ ਜੀ ਤੁਸੀਂ Ludhiane ਦੇ ਫੈਸ਼ਨ ਕਿੰਗ ਵਿੱਚ ਆ ਸਕਦੇ ਹੋ। ਇੱਥੇ ਤੁਹਾਨੂੰ ਸਾਰਾ ਸਮਾਨ ਇੱਕੋ ਛੱਤ ਥੱਲੇ ਮਿਲ ਜਾਵੇਗਾ, ਚਾਹੇ ਕੱਪੜੇ ਹੋਣ, ਜੁੱਤੀਆਂ ਹੋਣ, ਮਨਿਆਰੀ ਦਾ ਸਮਾਨ ਹੋਵੇ, ਆਪਣਾ ਬੱਚਿਆਂ ਦੇ ਕੱਪੜੇ ਜੁੱਤੀਆਂ ਹੋਣ, ਜੈਂਟਸ ਕੱਪੜੇ ਜੁੱਤੀਆਂ ਹੋਣ, ਸਾਰਾ ਕੁਝ ਮਤਲਬ ਪੂਰਾ ਫੈਮਿਲੀ ਪੈਕੇਜ ਤੁਹਾਨੂੰ ਇੱਕੋ ਛੱਤ ਥੱਲੇ ਮਿਲ ਜਾਵੇਗਾ। ਬਹੁਤ ਹੀ ਵਧੀਆ ਸਟੋਰ ਹੈ। ਤਾਂ ਆਹ ਦੇਖੋ, ਇਸ ਤਰ੍ਹਾਂ ਦੀ ਮਤਲਬ ਡਰੈਸਿਸ ਜਿਹੜੀਆਂ ਆ ਸੀਗੀਆਂ ਨਾ, ਸ਼ਰਾਰਾ ਵਾਲੀਆਂ ਸੀਗੀਆਂ, ਕਿੰਨਾ ਸੋਹਣਾ ਇੱਦਾਂ ਪੂਰਾ ਘੇਰ ਦਾ ਸੀਗਾ ਤੇ ਇਸ ਨਾਲ ਸ਼ਰਾਰਾ ਸੀਗਾ, ਮਹਿਰੂਨ ਕਲਰ ਦਾ ਸੀਗਾ, ਪੂਰਾ ਕੱਢਵਾਂ। ਮਤਲਬ ਕਹਿਣ ਤੋਂ ਭਾਵ ਕਿ ਬਿਲਕੁਲ ਜ਼ਿਆਦਾ ਇਹਨਾਂ ਦੀ ਰੇਂਜ ਨਹੀਂ ਹੈਗੀ, ਤੁਹਾਡੀ ਜੇਬ ਦੇ ਅਕੋਰਡਿੰਗ ਹੈ। ਜਿਹੜੀਆਂ ਡਰੈਸਿਸ ਤੁਹਾਡੇ ਆਪਣੇ ਏਰੀਏ ਵਿੱਚ ਚਾਰ ਚਾਰ ਪੰਜ ਪੰਜ ਹਜ਼ਾਰ ਦੀਆਂ ਆਉਂਦੀਆਂ ਨੇ ਨਾ, ਇੱਥੇ ਤੁਹਾਨੂੰ ਸਿਰਫ ਉਹ ਪੰਦਰਾਂ ਸੌ, ਦੋ ਹਜ਼ਾਰ, ਢਾਈ ਹਜ਼ਾਰ ਦੀ ਆਰਾਮ ਨਾਲ ਮਿਲ ਜਾਵੇਗੀ ਜੀ। ਆਹ ਦੇਖੋ, ਇੱਕ ਹੋਰ ਫਿਰ ਮੈਂ ਇਸ ਤਰ੍ਹਾਂ ਚੱਕਦੀ ਹਾਂ, ਇਹ ਵੀ ਸ਼ਰਾਰਾ ਹੀ ਸੀਗਾ, ਇਹ ਮਤਲਬ ਲਾਈਟ ਕਲਰ ਸੀਗਾ। ਇੱਥੇ ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ ਜੀ, ਅਗਰ ਤੁਸੀਂ ਡਾਰਕ ਕਲਰ ਲੈਣੇ ਹੋਵੇ ਜਾਂ ਲਾਈਟ ਕਲਰ ਲੈਣੇ ਹੋਵੇ, ਬਹੁਤ ਹੀ ਜ਼ਿਆਦਾ ਵਧੀਆ ਅਨਲਿਮਟਿਡ ਸਟੋਕ ਪਿਆ ਹੋਇਆ ਹੈ ਜੀ। ਪੂਰਾ ਰੈਡੀਮੇਡ ਸੈਕਸ਼ਨ ਹੈ ਜੀ ਇਹ ਵਾਲਾ। ਤਾਂ ਆਹ ਦੇਖੋ, ਆ ਇਸ ਤਰ੍ਹਾਂ ਨਾ ਉਹ ਸੀਗੀ ਮਤਲਬ ਨੈੱਟ ਦਾ ਸੀਗਾ, ਉੱਪਰ ਬਲਾਊਜ਼ ਵਿੱਚ ਇਸ ਤਰ੍ਹਾਂ ਪੂਰਾ ਵਰਕ ਆਵੇਗਾ ਤੇ ਪਿੱਛੇ ਇਸਦਾ ਨੈੱਟ ਦਾ ਸ਼ਰਾਰਾ ਆਵੇਗਾ ਤੇ ਨੀਚੇ ਜਿਹੜਾ ਆ ਸੀਗਾ ਨਾ ਮਤਲਬ ਘੇਰ ਜਿਹਾ ਇਹਦਾ ਸੀਗਾ, ਇਹ ਵੀ ਨੈਟ ਦਾ ਸੀਗਾ, ਕਾਫੀ ਵਧੀਆ ਲਾਈਟ weight ਵਾਲਾ ਸੀਗਾ, ਬਹੁਤ ਹੈਵੀ ਨਹੀਂ ਸੀਗਾ। ਤੇ ਇਹਨਾਂ ਨੂੰ ਕੱਢ ਕੱਢ ਕੇ ਨਾ ਮੇਰੀਆਂ ਬਾਹਾਂ ਲੱਗ ਗਈਆਂ ਦੁਖਣ, ਜਿਹੜੇ ਮੈਂ ਤੁਹਾਨੂੰ ਪਿੱਛੇ ਗਾਊਨ ਚੱਕ ਚੱਕ ਕੇ ਦਿਖਾਏ। ਤਾਂ ਦੇਖੋ ਜੀ, ਇੱਥੇ ਤੁਹਾਨੂੰ ਰੈਡੀਮੇਡ ਸੂਟ ਵੀ ਮਿਲਣਗੇ। ਦੇਖੋ ਲੇਡੀਜ਼ ਵਾਲੇ, ਭਾਰੀ ਤੋਂ ਭਾਰੀ, ਹਲਕੇ ਤੋਂ ਹਲਕੇ ਲੇਡੀਜ਼ ਦੇ ਸੂਟ। ਅਗਰ ਕਿਸੇ ਪਾਸ ਮੰਨ ਲਓ ਟਾਈਮ ਨਹੀਂ ਹੈ ਸਿਲਵਾਉਣ ਦਾ, ਤਾਂ ਇੱਥੋਂ ਤੁਸੀਂ ਰੈਡੀਮੇਡ ਮਟੀਰੀਅਲ ਵੀ ਲੈ ਕੇ ਜਾ ਸਕਦੇ ਹੋ। ਆਹ ਸੀਗਾ ਇੱਕ ਡਰੈਸ, ਇਸ ਨਾਲ ਇੱਦਾਂ ਘੱਗਰਾ ਟਾਈਪ ਸੀਗਾ ਤੇ ਉੱਪਰ ਇੱਦਾਂ ਬਲਾਊਜ਼ ਸੀਗਾ, ਤੇ ਇਹ ਵੀ ਕਾਫੀ ਮਤਲਬ ਕੁੜੀਆਂ ਇੱਧਰ ਪਸੰਦ ਕਰਦੀਆਂ ਨੇ ਨਾ। ਸਾਡੇ ਇੱਧਰ ਤਾਂ ਇਹ ਵਾਲੇ ਸਾਰੇ ਚੱਲਦੇ ਹੀ ਰਹਿੰਦੇ ਨੇ ਇੱਦਾਂ। ਮਤਲਬ ਦੇਖੋ ਪੂਰਾ ਨੀਚੇ ਤੇ ਲਟਕਣ ਵਾਲੀ ਲੈਸ ਲੱਗੀ ਹੋਈ ਹੈ। ਕਹਿਣ ਤੋਂ ਭਾਵ ਕਿ ਇਹ ਵੀ ਕਾਫੀ ਵਧੀਆ ਪੀਸ ਸੀਗਾ। ਡਿਜ਼ਾਈਨਰ ਡਰੈਸਿਸ ਇੱਥੇ ਬਹੁਤ ਜ਼ਿਆਦਾ ਤੁਹਾਨੂੰ ਮਿਲ ਜਾਣਗੀਆਂ ਔਰ ਬਿਲਕੁਲ ਤੁਹਾਡੇ ਬਜਟ ਵਿੱਚ ਹੋਣਗੀਆਂ, ਇੱਦਾਂ ਨਹੀਂ ਹੈ ਕਿ ਬਹੁਤ ਜ਼ਿਆਦਾ ਮਹਿੰਗਾ ਹੈ। ਆਹ ਦੇਖੋ ਸੂਟ ਕਿੰਨੇ ਸੋਹਣੇ ਸੋਹਣੇ ਨੇ, ਕਲਰ ਆਪਸ਼ਨਸ ਦੇਖੋ, ਮਤਲਬ ਬਹੁਤ ਹੀ ਵਧੀਆ। ਇੱਦਾਂ ਨਹੀਂ ਹੈ ਕਿ ਤੁਸੀਂ ਮੋਲ ਭਾਅ ਕਰੋ ਜੀ, ਘੱਟ ਵੱਧ ਕਰੋ। ਅਗਰ ਤੁਹਾਡੀ ਬਜਟ ਵਿੱਚ ਪੈਂਦਾ ਏ ਤਾਂ ਤੁਸੀਂ ਲੈ ਵੀ ਸਕਦੇ ਹੋ, ਨਹੀਂ ਪੈਂਦਾ ਏ ਤਾਂ ਤੁਸੀਂ ਨਹੀਂ ਵੀ ਲੈ ਸਕਦੇ ਹੋ। ਬਹੁਤ ਹੀ ਮੈਂ ਤਾਂ ਇਹੀ ਕਹਾਂਗੀ ਜੀ, Ludhiane ਦੇ ਫੈਸ਼ਨ ਕਿੰਗ ਵਿੱਚ ਆਓ ਤੁਸੀਂ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਇੱਥੇ ਆ ਕੇ, ਤਾਂ ਹੀ ਤੁਹਾਨੂੰ ਪਤਾ ਲੱਗੇਗਾ। ਆਹ ਦੇਖੋ ਇੱਦਾਂ ਪੂਰੇ ਡਮੀਜ਼ ਦੇ ਕਿਸ ਤਰ੍ਹਾਂ ਲਹਿੰਗੇ, ਪੂਰੀਆਂ ਡਰੈਸਿਸ ਕਿਸ ਤਰ੍ਹਾਂ ਟੰਗੀਆਂ ਹੋਈਆਂ ਨੇ। ਬਹੁਤ ਹੀ ਵੱਡਾ ਸਟੋਰ ਹੈ ਜੀ ਔਰ ਬਿਲਕੁਲ ਸੋਚੋ ਨਾ ਕਿ ਤੁਹਾਡੀ ਜੇਬ ਦੇ ਅਕੋਰਡਿੰਗ ਹੈ, ਕੋਈ ਜ਼ਿਆਦਾ ਮਤਲਬ ਰੇਂਜ ਨਹੀਂ ਹੈਗੀ। ਆਹ ਦੇਖੋ ਗਾਊਨਸ ਕਿੰਨੇ ਜ਼ਿਆਦਾ ਸੋਹਣੇ ਸੋਹਣੇ ਨੇ। ਤੇ Ludhiane ਵਿੱਚ ਤਾਂ ਜੀ ਵੈਸੇ ਵੀ ਕੱਪੜਾ ਬਹੁਤ ਜ਼ਿਆਦਾ ਸਸਤਾ ਏ, ਬਸ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਕੱਪੜਾ ਸਸਤਾ ਕਿੱਥੇ ਮਿਲਦਾ ਏ, ਤੇ ਉਹ ਤੁਹਾਨੂੰ ਸਾਰਾ ਕੁਝ ਪਤਾ ਲੱਗਦਾ ਹੈ ਜੀ Punjabi Vlogger Simar ਦੇ ਚੈਨਲ ਤੇ। ਇਸ ਲਈ ਤੁਸੀਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਇੱਕ ਪਿਆਰਾ ਜਿਹਾ ਜ਼ਰੂਰ ਕਰਿਆ ਕਰੋ। ਤੇ ਮੈਂ ਤੁਹਾਨੂੰ ਕੱਲ੍ਹ ਵੀ ਕਿਹਾ ਸੀਗਾ, ਮੈਨੂੰ ਦੱਸਿਆ ਕਰੋ ਤੁਸੀਂ ਕਿਹੜੀ ਜਗ੍ਹਾ ਤੋਂ ਮੇਰੀ ਵੀਡੀਓਜ਼ ਦੇਖਦੇ ਹੋ। ਆਹ ਦੇਖੋ ਕਿੰਨਾ ਸੋਹਣਾ ਕਲਰ ਹੈ ਇਸਦਾ, ਇਹ ਵੀ ਮਤਲਬ ਇੱਦਾਂ ਲਹਿੰਗਾ ਸੀਗਾ, ਉੱਪਰ ਇਸਦੇ ਥੋੜ੍ਹੀ ਲੌਂਗ ਕੁੜਤੀ ਵਿੱਚ ਸੀਗਾ, ਹੈ ਨਾ। ਇੱਦਾਂ ਦੇ ਰੈਡੀਮੇਡ ਵੀ ਕਾਫੀ ਵਧੀਆ ਰਹਿੰਦੇ ਕੁੜੀਆਂ ਨੂੰ ਪਾਉਣ ਵਾਸਤੇ। ਐਵੇਂ ਇੱਦਾਂ ਵੀ ਤਾਂ ਅਸੀਂ ਇੰਨੇ ਮਹਿੰਗੇ ਮਹਿੰਗੇ ਸੂਟ ਲੈਂਦੇ ਹੀ ਹੈ ਨਾ, ਇਹਨਾਂ ਨਾਲੋਂ ਤਾਂ ਰੈਡੀਮੇਡ ਮਟੀਰੀਅਲ ਲੈਣਾ ਹੀ ਮਤਲਬ ਵਧੀਆ ਰਹਿੰਦਾ, ਥੋੜ੍ਹਾ ਬਦਲ ਵੀ ਲੈਣਾ ਚਾਹੀਦਾ ਹੈ ਨਾ। ਤਾਂ ਦੇਖੋ ਇੱਥੇ ਇੱਕ ਆਹ ਸੀਗੀ ਲਾਈਟ ਕਲਰ ਦਾ, ਇਸ ਤਰ੍ਹਾਂ ਇਸ ਨਾਲ ਨਾ ਉਹ ਜਿਹੜੇ ਪਲਾਜ਼ੋ ਅੱਜ ਕੱਲ੍ਹ ਚੱਲੇ ਨੇ ਖੁੱਲ੍ਹੇ ਘੇਰ ਵਾਲੇ, ਡਬਲ ਉਹ ਹੁੰਦਾ, ਇਹਨਾਂ ਵਿੱਚ ਕੱਪੜਾ ਲੱਗਿਆ ਵਾ, ਜੋਰਜੱਟ ਦਾ ਸਟੱਫ ਹੈ ਜੀ। ਇਸ ਤਰ੍ਹਾਂ ਮਤਲਬ ਇਕੱਲੇ ਬਲਾਊਜ਼ ਇੰਸਟਾਗ੍ਰਾਮ ਅਤੇ ਕਾਫੀ ਇੱਦਾਂ ਦੀ ਡਰੈਸਿਸ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਅਤੇ ਉਹ ਸਾਰੀਆਂ ਡਰੈਸਿਸ ਇੱਥੇ ਤੁਹਾਨੂੰ ਮਿਲ ਜਾਣਗੀਆਂ। ਇਸ ਵਾਲੇ ਸੈਕਸ਼ਨ ਵਿੱਚ ਸਾਰੇ ਮਿਕਸ ਪ੍ਰਾਈਜ਼ ਸੀਗੇ, ਇੱਦਾਂ ਨਹੀਂ ਸੀਗਾ ਕਿ ਇੱਕ ਪ੍ਰਾਈਜ਼ ਹੈ, ਸਭਨਾਂ ਦਾ ਅਲੱਗ-ਅਲੱਗ ਰੇਟ ਹੈ। ਆਹ ਦੇਖੋ ਬਲੈਕ ਕਲਰ ਦਾ ਵੀ ਕਿੰਨਾ ਜ਼ਿਆਦਾ ਸੋਹਣਾ ਏ, ਮਤਲਬ ਕਹਿਣ ਤੋਂ ਭਾਵ ਕਿ ਕਾਫੀ ਵਧੀਆ ਤੁਹਾਨੂੰ ਇੱਥੇ ਡਰੈਸਿਸ ਮਟੀਰੀਅਲ ਮਿਲ ਜਾਵੇਗਾ ਜੀ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗਦੀ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ ਔਰ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਤੇ ਇੱਦਾਂ ਦੇ Ludhiane ਦੇ ਵਧੀਆ ਵਧੀਆ ਵੀਡੀਓਜ਼ ਬਾਜ਼ਾਰ ਦੇਖਣ ਲਈ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛਿਆ ਕਰੋ। ਹੁਣ ਰੱਖੜੀਆਂ ਆ ਰਹੀਆਂ ਨੇ ਤੇ ਅਸੀਂ ਤੁਹਾਨੂੰ ਦੱਸਾਂਗੇ ਜੀ ਹੁਣ ਕਿ Ludhiane ਦੇ ਕਿਹੜੀਆਂ ਦੁਕਾਨਾਂ ਵਿੱਚ ਰੱਖੜੀਆਂ ਦੇ ਸਸਤੇ ਸੂਟ, ਸਸਤੇ ਕੱਪੜੇ ਇੱਦਾਂ ਦੇ ਮਿਲ ਜਾਣਗੇ। ਵੈਸੇ ਆ ਰੱਖੜੀਆਂ ਵਾਸਤੇ ਵੀ ਫੈਸ਼ਨ ਕਿੰਗ ਵਿੱਚ ਤੁਸੀਂ ਆ ਸਕਦੇ ਹੋ, ਕਿਉਂਕਿ ਭੈਣਾਂ ਨੂੰ ਹੁੰਦਾ ਨਵੀਂ ਨਵੀਂ ਡਰੈਸਿਸ ਪਾਉਣ ਦਾ ਹੈ ਨਾ ਸ਼ੌਂਕ, ਤਾਂ ਇੱਥੇ ਮਟੀਰੀਅਲ ਨਵਾਂ ਨਵਾਂ ਆਉਂਦਾ ਹੀ ਰਹਿੰਦਾ ਹੈ ਜੀ। ਇੱਥੇ ਸਾਰੇ ਮਤਲਬ ਆਹ ਦੇਖੋ, ਬੱਚਿਆਂ ਦੇ ਸੈਕਸ਼ਨ ਵੀ ਅਲੱਗ ਹੈ। ਪੂਰਾ ਲੇਡੀਜ਼ ਦਾ ਜਿਹੜਾ ਡਿਪਾਰਟਮੈਂਟ ਹੈ ਨਾ, ਉਹ ਬਹੁਤ ਵੱਡਾ ਹੈ, ਕਿਉਂਕਿ ਤੁਹਾਨੂੰ ਪਤਾ ਨਾ ਲੇਡੀਜ਼ ਦਾ ਥੋੜ੍ਹੀ ਬਹੁਤੀ ਜਗ੍ਹਾ ਵਿੱਚ ਸਰਦਾ ਨਹੀਂ ਹੈਗਾ, ਕਿਉਂਕਿ ਜੈਂਟਸ ਦਾ ਤਾਂ ਇੱਦਾਂ ਹੁੰਦਾ ਕਿ ਚਲੋ ਜ਼ਿਆਦਾ ਵੈਰਾਈਟੀ ਨਹੀਂ ਅਸੀਂ ਦੇਖ ਸਕਦੇ, ਬਟ ਲੇਡੀਜ਼ ਦੇ ਕਾਫੀ ਵੈਰਾਈਟੀ ਆ। ਆ ਇੱਥੇ ਇੱਦਾਂ ਕੁੜਤੇ ਵੀ ਸੀਗੇ ਜੀਨਸ ਵਾਲੇ, ਇਹ ਸੀਗੇ ਇੱਥੇ ਢਾਈ ਸੌ ਤਿੰਨ ਸੌ ਦੀ ਰੇਂਜ ਵਿੱਚ ਸੀਗੇ ਜੀਨ ਵਾਲੇ ਕੱਪੜੇ 'ਚ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ।